ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ 13 ਫਰਵਰੀ ਦੇ ਦਿੱਲੀ ਕੂਚ ਨੂੰ ਲੈ ਕੇ ਤਿਆਰੀਆਂ ਸੰਬੰਧੀ ਮੀਟਿੰਗਾਂ ਜਾਰੀ ਹਨ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਜੀ ਤੁਹਾਡਾ?
ਨਾਮ ਸਤਪਾਲ ਸਿੰਘ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਜੋ ਕਿ ਜਿਹੜਾ 13 ਤਰੀਕ ਨੂੰ, ਜਿਹੜਾ 13 ਜਨਵਰੀ ਨੂੰ ਦਿੱਲੀ ਕਿਸਾਨਾਂ ਤੇ ਮਜ਼ਦੂਰਾਂ ਦੇ ਹੱਕਾਂ ਵਾਸਤੇ ਜਿਹੜਾ ਮੋਰਚਾ ਲੱਗਣ ਜਾ ਰਿਹਾ ਹੈ, ਚੱਲਿਆ ਸੀ, ਉਹਦੇ ਵਿੱਚ ਮੰਗੀਆਂ ਮੰਗਾਂ ਇਹਨਾਂ ਮੰਨੀਆਂ ਸੀ ਤੇ ਲਿਖਤੀ ਰੂਪ ਵਿੱਚ ਮੰਨੀਆਂ ਸੀ, ਉਹਦੇ ਤੇ ਜਿਹੜਾ ਮੁੱਕਰ ਹੋ ਗਏ ਨੇ। ਸੋ ਅਸੀਂ ਆਪਣੇ ਜਿਹੜੇ ਪਰਿਵਾਰਾਂ ਵਿੱਚ ਇੱਕ ਇੱਕ ਜੀ, ਦੋ ਦੋ ਜੀ ਬਾਕੀ ਦੇ ਘਰਾਂ 'ਚ ਛੱਡ ਕੇ, ਸਾਡੀਆਂ ਧੀਆਂ ਭੈਣਾਂ ਦੀ ਜ਼ਿੰਮੇਵਾਰੀ ਦੇ ਕੇ, ਜਾਂ ਸਾਡੀਆਂ ਭੈਣਾਂ ਜਿਹੜੀਆਂ ਨੇ ਉਹਨਾਂ ਨੇ ਆਪਦੇ ਪਰਿਵਾਰ ਨੂੰ ਜ਼ਿੰਮੇਵਾਰੀਆਂ ਦੇ ਕੇ ਮੋਰਚੇ ਵਿੱਚ ਸਾਡੇ ਨਾਲ ਚੱਲਣ ਵਾਸਤੇ ਸਾਨੂੰ ਪੂਰਾ ਸਾਥ ਦਿੱਤਾ ਹੈ। ਤੇ ਹੁਣ ਸਾਡੀ ਇਹ ਭੈਣ ਹੈ ਜਿਹੜੀ ਸਾਡੇ ਪਿੰਡ ਦੀ ਇਕਾਈ ਦੇ ਪ੍ਰਧਾਨ ਨੇ, ਉਹ ਜਿਹੜੇ ਤੁਹਾਨੂੰ ਇਸ ਗੱਲ ਬਾਰੇ ਦੱਸਣਗੇ।
ਹੁਣ ਗੱਲ ਇੱਕ ਇੱਥੇ ਆਉਂਦੀ ਹੈ ਵੀ 2024 ਦੀਆਂ ਚੋਣਾਂ ਆ ਰਹੀਆਂ ਨੇ, ਇਹਦੇ ਸਬੰਧ ਵਿੱਚ ਤੁਸੀਂ BJP ਸਰਕਾਰ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਕਹਿੰਦੇ ਹਾਂ ਵੀ ਅਸੀਂ ਵੀ ਘਰਾਂ 'ਚ ਵਿਹਲੇ ਨਹੀਂ ਤੇ ਸਾਡੀਆਂ ਹੱਕੀ ਮੰਗਾਂ 13 ਤਰੀਕ ਤੋਂ ਪਹਿਲੇ ਪਹਿਲੇ ਜਾਂ ਤਾਂ ਜਿਹੜਾ ਹੈਗਾ ਹੈ, ਪੂਰੇ ਪੱਕੇ ਸਬੂਤਾਂ ਦੇ ਨਾਲ ਸਾਨੂੰ ਜਿਹੜੇ ਸਾਡੇ ਤੱਕ ਮੁਹੱਈਆ ਕਰਾ ਦੇਣ, ਜਿਹੜੀਆਂ ਜਿਹੜੀਆਂ ਸਾਡੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਕਿਰਤੀ ਲੋਕਾਂ ਦੀਆਂ ਮੰਗਾਂ ਨੇ। ਨਹੀਂ ਤਾਂ ਬਈ ਅਸੀਂ ਤਾਂ ਜਿਹੜਾ ਐਲਾਨ ਕਰ ਹੀ ਦਿੱਤਾ ਹੈ ਤੇ ਸਰਕਾਰ ਸਾਨੂੰ ਪਰਖਣਾ ਚਾਹੁੰਦੀ ਏ। ਇਹ ਜਿਹੜੀ ਜ਼ਾਲਮ ਸਰਕਾਰ ਜਿਹੜੀ ਇਹ ਜਿਹੜੀ ਹੈਗੀ ਏ, ਇਹ ਸਾਰੇ ਫਿਰਕਿਆਂ ਨੂੰ ਛੱਡ ਕੇ ਤੇ ਸਿਰਫ ਇੱਕ ਮੱਤ ਦੇ ਵਿੱਚ ਜਿਹੜਾ ਖਿੱਚੀ ਜਾਂਦੀ ਏ। ਸੋ ਜੋ ਸਾਡੇ ਕੋਲ ਅੱਗੇ ਵੋਟ ਦਾ ਅਧਿਕਾਰ ਏ, ਇਹ ਵੀ ਆਉਣ ਵਾਲੇ ਟਾਈਮਾਂ 'ਚ ਜੇ ਨਾ ਲੜੇ ਤਾਂ ਇਹ ਵੀ ਸਾਡੇ ਕੋਲ ਖੋਹਿਆ ਜਾਂਦਾ।
ਇਹ ਹਰ ਵਾਰ ਜਿਵੇਂ ਪਿਛਲੇ ਕਿਸਾਨੀ ਅੰਦੋਲਨ ਵਿੱਚ ਜਿੰਨਾ ਰਿਸਪੌਂਸ ਮਿਲਿਆ ਸੀ, ਜਿਵੇਂ ਲੋਕਾਂ ਨੂੰ ਤੁਹਾਡੀ ਸਹਾਇਤਾ ਕੀਤੀ ਗਈ ਕਿਸਾਨਾਂ ਦੀ, ਕੀ ਹੁਣ ਵੀ ਉਸ ਤਰ੍ਹਾਂ ਰਿਸਪੌਂਸ ਮਿਲ ਰਿਹਾ?
ਰਿਸਪੌਂਸ ਮਿਲੇਗਾ, ਅਸੀਂ ਆਪਦੇ ਜਮਹੂਰੀ ਹੱਕਾਂ ਵਾਸਤੇ ਮਿਲਣਾ ਹੈ, ਜਾਣਾ ਹੈ। ਹਾਂ, ਮਿਲਦਾ ਪਿਆ ਹੈ। ਅਸੀਂ ਘੱਟ ਹੋਵਾਂਗੇ ਪਰ ਮਰ ਜੀਵੜੇ ਹੋਵਾਂਗੇ, ਸਿਰ ਲਵਾਉਣ ਵਾਲੇ ਹੋਵਾਂਗੇ। ਜਿੱਲੇ ਸਾਡੇ ਸਿਰ ਲੱਥਣ ਲੱਗੇ ਤੇ ਫਿਰ ਜਿਹੜੇ ਸਾਡੇ ਮਗਰ ਬੈਠੇ ਨੇ ਸਾਡੇ ਇਹ ਪਰਿਵਾਰ, ਉਹਨਾਂ ਨੂੰ ਵੀ ਸਾਡੇ ਇਹਨਾਂ ਕੋਲ, ਸਰਕਾਰਾਂ ਕੋਲ ਸਾਂਭਿਆ ਨਹੀਂ ਜਾਣਾ। ਇੰਨਾ ਇਕੱਠ ਵੱਡਾ ਹੋ ਜਾਂਦਾ, ਪਿਛਲੀ ਵਾਰ ਨਾਲੋਂ ਉਦੋਂ ਵੀ ਜ਼ਿਆਦਾ ਵੱਡਾ ਹੋ ਜਾਂਦਾ।
ਇੱਕ ਇੱਥੇ ਸਵਾਲ ਹੋਰ ਹੈ, ਜਿਵੇਂ ਪਿਛਲੀ ਵਾਰ ਤੁਸੀਂ ਸਿੰਘੂ ਬਾਰਡਰ ਤੇ, ਇੱਧਰੋਂ ਆਪਣੇ ਡੱਬਵਾਲੀ ਬਾਰਡਰ ਤੇ ਹਰਿਆਣਾ ਸਰਕਾਰ ਵੱਲੋਂ ਤੁਹਾਨੂੰ ਰੋਕਿਆ ਗਿਆ ਸੀ, ਕਿ ਉਸ ਤਰ੍ਹਾਂ ਦਾ ਟਕਰਾਓ ਦੀ ਸਥਿਤੀ ਵਿੱਚ ਤੁਸੀਂ ਕੀ ਕਰੋਗੇ?
ਅਸੀਂ ਤਾਂ ਸਿਰ ਲੱਥੇ ਹਾਂ, ਅਸੀਂ ਆਪਦਾ ਸਿਰ ਲਾਹ ਕੇ ਤੁਰਾਂਗੇ, ਇੱਥੋਂ ਵੱਜਾਂਗੇ ਵਿੱਚ, ਲੋਕ ਦੇਣਗੇ ਸਾਥ। ਇਹ ਚੀਜ਼ਾਂ ਲੋਕਾਂ ਦੇ ਹਜੂਮ ਅੱਗੇ ਕੋਈ ਨਹੀਂ ਰੁਕਦੀਆਂ ਹੁੰਦੀਆਂ ਤੇ ਨਾ ਖੜਦੀਆਂ ਨੇ। ਇਹ ਸਰਕਾਰ ਦੀਆਂ ਜਿਹੜੀ ਹੈਗੀਆਂ ਨੇ, ਇਹ ਭਾਵੇਂ ਕਰ ਲਵੇ ਸਰਕਾਰ, ਜਿੰਨਾ ਮਰਜ਼ੀ ਕਰ ਲਵੇ, ਜਿਸ ਲਈ ਇਹ ਕੋਈ ਨਹੀਂ ਅੜੀਆਂ ਹੁੰਦੀਆਂ ਇਹ ਚੀਜ਼ਾਂ 'ਚ। ਸਰਕਾਰ ਆਪਦੇ ਨੂੰ ਕਰ ਲਵੇ, ਅਸੀਂ ਐਲਾਨ ਕਰਕੇ ਤੁਰੇ ਹਾਂ, ਐਲਾਨ ਕੀਤਾ ਹੈ ਤੇ ਜਾਵਾਂਗੇ।
ਸਾਡੇ ਨਾਲ ਹੋਰ ਵੀ ਕਿਸਾਨ ਮਜ਼ਦੂਰ ਮੈਂਬਰ ਮੌਜੂਦ ਹਨ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਮਾੜਾ ਜਿਹਾ ਇੱਧਰ ਆ।